ਬੀਤੀ ਰਾਤ ਆਪਣੇ ਯਾਰ ਦੋਸਤ ਦਾ ਜਨਮ ਦਿਨ ਮਨਾ ਕੇ ਫਗਵਾੜਾ ਤੋਂ ਲੁਧਿਆਣਾ ਵਾਲੀ ਗੱਡੀ ਦਾ ਐਕਸੀਡੈਂਟ ਆਰਸੀ ਪਲਾਜ਼ਾ ਦੇ ਕੋਲ, ਜਿਹਦੇ ਵਿੱਚ ਦੂਸਰੀ ਗੱਡੀ ਵੱਜਣ ਨਾਲ ਪੰਕਜ ਕੁਮਾਰ ਸਲਾਰੀਆ ਪਿੰਡ ਮੈਸਮਪੁਰ ਦੀ ਮੌਕੇ 'ਤੇ ਹੀ ਮੌਤ ਹੋ ਗਈ। ਦੂਸਰੇ ਨੂੰ ਜਦੋਂ ਲਗਾਇਆ ਗਿਆ, ਉਹਨਾਂ ਗੱਡੀ ਦਾ ਡਰਾਈਵਰ ਵੀ ਜੋ ਜਲੰਧਰ ਦਾ ਵਸਨੀਕ ਸੀ, ਉਸ ਦੀ ਮੌਤ ਹੋ ਗਈ। ਤੀਸਰਾ ਨੌਜਵਾਨ ਗੰਭੀਰ ਜ਼ਖਮੀ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸਾਨ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਇੰਦਰ ਕੁਮਾਰ।
ਤੇ ਕੀ ਰਾਤੀ ਕੋਈ ਹੈਪਨ ਹੋਇਆ ਕੀ ਉਹਦੇ ਵਿੱਚ ਆਪਣੇ ਮੁੰਡੇ ਦੀ ਹੈਪਨ ਹੋ ਗਿਆ ਕੋਈ?
ਹਾਂਜੀ, ਰਾਤੀ ਐਕਸੀਡੈਂਟ ਹੋ ਗਿਆ। ਘਰੋਂ ਤਾਂ ਜਨਮ ਦਿਨ ਮਨਾਉਣ ਆਏ ਸੀਗੇ ਆਪਣੇ ਯਾਰ ਦੋਸਤ ਤੇ ਸਾਨੂੰ ਤਾਂ ਕਹਿੰਦਾ ਸੀ ਆ ਜਾਣਾ ਜਲਦੀ। ਮੈਂ 9 ਕੁ ਵਜੇ ਟੈਲੀਫੋਨ ਕੀਤਾ ਤਾਂ ਮੈਨੂੰ ਕਹਿੰਦਾ ਸੀ ਮੈਂ ਅੱਧੇ ਘੰਟੇ 'ਤੇ ਆ ਜਾਣਾ, ਪਰ ਫਿਰ ਪਤਾ ਨਹੀਂ ਕਦੋਂ ਐਕਸੀਡੈਂਟ ਹੋਇਆ। ਸਾਨੂੰ ਤਾਂ 3:45 ਵਜੇ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਗਏ ਦੂਸਰੇ ਵੀ, ਤੇ ਫਿਰ ਪਤਾ ਲੱਗਾ ਸਾਨੂੰ ਘਰ 'ਚ।
ਕੀ ਨਾਮ ਕੀ ਮੁੰਡੇ ਦਾ?
ਪੰਕਜ। ਪੰਕਜ ਬਗਾਨੀਆ।
ਉਮਰ ਕਿੰਨੀ? ਉਮਰ ਕਿੰਨੀ ਕੁ ਹੈ?
ਉਮਰ 23 ਸਾਲ।
ਵਿਆਹ ਕਿ ਜਾਂ ਵਿਆਹ?
ਨਹੀਂ ਨਹੀਂ, ਵਿਆਹਿਆ ਨਹੀਂ।
ਠੀਕ। ਐਕਸੀਡੈਂਟ ਹੋਇਆ, ਕੀ ਮਸਲਾ ਸਾਰਾ?
ਰਾਤੀ ਦੋ ਗੱਡੀਆਂ ਸੀਗੀਆਂ, ਇੱਕ ਵਰਨਾ ਸੀਗੀ, ਇੱਕ ਔਡਾ ਕੀ ਆ ਨਾਂ ਉਹਦਾ। ਇਹਨਾਂ ਦੋਵਾਂ ਗੱਡੀਆਂ ਦਾ ਐਕਸੀਡੈਂਟ ਹੋਇਆ ਇੱਥੇ GK DK ਮੋਰੀਆ ਢਾਬੇ ਲਾਗੇ, ਅਤੇ ਉੱਥੇ ਇੱਕ ਜਿਹੜੀ ਗੱਡੀ ਲੁਧਿਆਣੇ ਸਾਈਡ ਤੋਂ ਆ ਰਹੀ ਸੀ, ਉਹਦੇ ਵਿੱਚ ਦੀਪਕ ਬੱਗਾ ਸੀ, ਉਹਦੀ ਮੌਤ ਹੋ ਗਈ ਹੈ। ਇੱਕ ਮੁੰਡਾ ਸੀਗਾ ਇੱਧਰੋਂ ਗੱਡੀ 'ਚ ਜਿਹੜਾ ਜਾਂਦਾ ਸੀਗਾ, ਪਨੀਤ, ਕੀ ਨਾਂ ਉਹਦਾ, ਪੰਕਜ ਸਲਾਰੀਆ, ਅਤੇ ਉਹ ਜਿਹੜਾ ਹੈਗਾ ਮੈਸਮਪੁਰ ਦਾ ਆ। ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ ਅਤੇ ਉਹਨਾਂ ਦੇ ਵਾਰਸ ਆਉਂਦੇ ਨੇ, ਜਿੱਦਾਂ ਦੀ ਕੋਈ ਸਟੇਟਮੈਂਟ ਦਿੰਦੇ ਉਸ ਹਿਸਾਬ ਨਾਲ ਕਾਰਵਾਈ ਕਰਦੇ।
ਰਾਤੀ ਹਾਦਸਾ ਹੋਇਆ ਤੇ ਕੀ ਘਟਨਾ ਕੀ ਸੀ ਤੇ ਕੋਈ ਹੈਪਨ ਵੀ ਹੋਇਆ ਪਿੰਡ?
ਹਾਂਜੀ, ਬਿਲਕੁਲ ਜੀ, ਬੜੀ ਮੰਦਭਾਗੀ ਘਟਨਾ ਰਾਤ ਹੋਈ ਹੈ ਜੀ। ਇੱਕ ਵਰਨਾ ਗੱਡੀ ਜੋ ਪ੍ਰਤਾਪਰੇ ਦੀ ਸੀ, ਆਪਣੇ ਫਰੈਂਡ ਸਰਕਲ ਦੇ ਨਾਲ ਸਾਡੇ ਪਿੰਡ ਤੋਂ ਮੁੰਡਾ ਪੰਕਜ ਜਿਹੜਾ ਗਿਆ ਹੋਇਆ ਸੀ ਤੇ ਪਾਰਟੀ ਸੀਗੀ ਜਨਮ ਦਿਨ ਦੀ, ਤੇ ਨਾਲ ਗਿਆ ਰਾਤੀ ਐਕਸੀਡੈਂਟ ਇੱਥੇ ਹੋਇਆ ਜੀ ਆਰਸੀ ਪਲਾਜ਼ਾ ਦੇ ਨੇੜੇ, ਵਰਨਾ ਗੱਡੀ ਹੈ ਜੀ 3700 ਨੰਬਰ, ਤੇ ਇਹਦੇ ਵਿੱਚ ਮੁੰਡੇ ਦੀ ਮੌਤ ਹੋਈ ਹੈ, ਡੈਥ ਹੋਈ ਹੈ ਜੀ। ਤੇ ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਮਾੜਾ ਹੋਇਆ ਜੀ ਇਸ ਚੀਜ਼ ਦਾ।
ਮੂਹਰੇ ਟੱਕਰ ਕਿੰਨਾ ਹੋਈ ਕਿ?
ਮੋਰੇ ਟੱਕਰ ਹੈ, ਇਹ ਗੱਡੀ ਦੱਸਦੇ ਆ ਵੀ ਦੱਸਣ ਮੁਤਾਬਕ ਤੇ ਇਹਦਾ ਜੀ ਗੱਡੀ ਪਲਟ ਕੇ ਦੂਜੇ ਪਾਸੇ ਜਾ ਕੇ ਕੋਈ ਜਲੰਧਰ ਦਾ ਹੀ ਟੈਕਸੀ ਡਰਾਈਵਰ ਵਿਚਾਰਾ ਉਹਦੇ ਨਾਲ ਵੱਜੀ, ਉਹਦੀ ਵੀ ਡੈਥ ਹੋਈ ਹੈ, ਇਹ ਵੀ ਦੱਸਿਆ ਜਾਂਦਾ ਜੀ। ਤੇ ਬਹੁਤ ਜੀ ਜ਼ਿਆਦਾ ਮਾੜਾ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤੀ?
ਰਾਤੀ ਦੱਸਦੇ ਜੀ ਲਗਭਗ 10 ਵਜੇ ਦੇ ਆਸ-ਪਾਸ ਇਹ ਐਕਸੀਡੈਂਟ ਹੋਇਆ ਜੀ। ਦੱਸਣ ਮੁਤਾਬਕ ਤਾਂ ਇੱਦਾਂ ਹੋਇਆ ਜੀ ਸਾਨੂੰ, ਪਰ ਸਵੇਰੇ 4 ਵਜੇ ਪਤਾ ਲੱਗਿਆ ਜੀ, ਜਦੋਂ ਆਏ ਪਿੰਡ ਬੰਦਿਆਂ ਨੇ ਦੱਸਿਆ ਕਿ ਸਾਨੂੰ, ਤਾਂ ਫਿਰ ਅਸੀਂ ਵੀ ਪਹੁੰਚ ਕਰ ਕੀਤੀ, ਜਾ ਕੇ ਦੇਖਿਆ ਜੀ। ਹੁਣ ਵੀ ਅਸੀਂ ਇੱਥੇ ਆਏ ਹੋਏ ਹਾਂ ਜੀ। ਹਾਂਜੀ।